ਦੋਸਤੋ, ਬਹੁਤ ਸਾਰੀਆਂ ਝੋਨੇ ਦੀਆਂ ਪਨੀਰੀਆਂ ਦੀ ਬਿਜਾਈ ਹੋ ਚੁੱਕੀ ਹੈ। ਜਿਨ੍ਹਾਂ ਕਿਸਾਨ ਭਰਾਵਾਂ ਨੇ ਮਤਲਬ ਅਗੇਤੇ ਵੈਰਾਈਟੀਆਂ ਲਾਉਣੀਆਂ ਸੀਗੀਆਂ, ਲੌਂਗ ਟਾਈਮ ਦੀਆਂ ਜਿਹੜੀਆਂ ਵੈਰਾਈਟੀਆਂ ਝੋਨੇ ਦੀਆਂ, ਉਹਨਾਂ ਨੇ ਲਗਭਗ ਉਹਨਾਂ ਦੀ ਪਨੀਰੀਆਂ ਦੀ ਬਿਜਾਈ ਹੋ ਗਈ। ਤੇ ਜਿਨ੍ਹਾਂ ਨੇ ਕੋਈ ਸ਼ਾਰਟ ਟਾਈਮ ਵੈਰਾਈਟੀਆਂ ਲਾਉਣੀਆਂ ਜਾਂ ਜਿਨ੍ਹਾਂ ਖੇਤਾਂ ਦੇ ਵਿੱਚ ਜ਼ਿਆਦਾ ਮੂੰਗੀ ਜਾਂ ਮੱਕ ਦੀ ਬਿਜਾਈ ਹੋਈ ਹੋਈ ਹੈ, ਉਹਨਾਂ ਖੇਤਾਂ ਦੇ ਵਿੱਚ ਹਜੇ ਪਨੀਰੀ ਦੀ ਬਿਜਾਈ ਲਗਭਗ ਕਿਸੇ ਕੋਈ ਵੀਹ ਦਿਨ ਤੋਂ ਕਰੇਗਾ, ਕੋਈ ਦਸ ਦਿਨ ਤੋਂ ਕਰੇਗਾ, ਜਿਨ੍ਹਾਂ ਨੇ ਲਗਭਗ ਝੋਨਾ ਪੰਦਰਾਂ ਜੁਲਾਈ ਤੋਂ ਬਾਅਦ ਸਟਾਰਟ ਕਰਨਾ। ਤੇ ਅੱਜ ਆਪਾਂ ਖੜੇ ਸੀ ਆਪਣੇ ਭਰਾ ਸ਼ਾਹਿੰਦਰ ਕੋਲੇ, ਇਹਨੇ ਕਾਫੀ ਤਰ੍ਹਾਂ ਦੀ ਪੌਦ ਬੀਜ ਰੱਖੀ ਹੈ, ਕੁਛ ਨੂੰ ਦਸ ਦਿਨ ਹੋ ਗਏ, ਕੁਛ ਕੱਲ੍ਹ ਬੀਜੀ ਹੈ ਅੱਜ। ਤੇ ਆਪਾਂ ਕਰਦੇ ਆ ਭਰਾ ਨਾਲ ਗੱਲ ਵੀ ਪਨੀਰੀ ਦੀ ਬਿਜਾਈ ਅਸਲ ਦੇ ਵਿੱਚ ਕਿਵੇਂ ਕਰਨੀ ਚਾਹੀਦੀ ਹੈ ਵੀ ਪਨੀਰੀ ਟਾਈਟ ਨਾ ਹੋਵੇ। ਹੋਰ ਜੀ, ਠੀਕ ਠਾਕ ਹੋ?
ਹੋਰ ਹੋਰ ਬਾਈ, ਠੀਕ ਠਾਕ, ਵਧੀਆ।
ਸ਼ਹਿੰਦਰ, ਮੰਨ ਕੇ ਚੱਲ ਕਈ ਕਿਸਾਨ ਭਰਾ ਕਹਿੰਦੇ ਨੇ ਨਾ ਵੀ ਪਨੀਰੀ ਟਾਈਟ ਹੋ ਜਾਂਦੀ ਹੈ ਹਨਾ, ਕੋਈ ਕਿਸ ਤਰੀਕੇ ਨਾਲ ਬੀਜਦਾ।
ਹੂੰ।
ਅਸਲ ਦੇ ਵਿੱਚ ਕੀ ਕਾਰਨ ਹੁੰਦਾ ਵੀ ਕੋਈ ਕਹਿੰਦਾ ਪਨੀਰੀ ਟਾਈਟ ਹੋ ਜਾਂਦੀ, ਕੋਈ ਤਾਂ ਸਵਾਹ ਪਾਉਂਦਾ ਹਨਾ। ਤੁਸੀਂ ਖੇਤ ਦੇ ਵਿੱਚ ਪਨੀਰੀ ਬੀਜ ਕੇ ਉੱਪਰੋਂ ਸਵਾਹ ਜੀ ਪਾਉਂਦੇ ਕਿ ਨਹੀਂ ਪਾਉਂਦੇ?
ਨਾ ਨਾ, ਅਸੀਂ ਨਹੀਂ ਪਾਉਂਦੇ। ਇਹ ਕੋਈ ਬਾਣਾ ਬੂਣਾ ਦੀ ਕਾਰਨ ਹੁੰਦਾ ਇਹ।
ਕਾਰਨ?
ਕਈ ਬਾਣਾ ਚ ਟਾਈਟ ਵੀ ਹੋ ਜਾਂਦੀ ਪਨੀਰੀ, ਕਈਆਂ ਚ ਹੁੰਦੀ ਵੀ ਨਹੀਂ।
ਅੱਛਾ, ਅਸਲ ਦੇ ਵਿੱਚ ਵੀ ਮਿੱਟੀ ਦਾ ਫਰਕ ਹੀ ਹੁੰਦਾ ਕੋਈ।
ਤੇ ਇਹ ਮਿੱਟੀ ਮੁੱਟੀ ਦਾ ਫਰਕ ਹੁੰਦਾ ਤਾਂ ਵੀ ਸਾਡੇ ਬਾਣਾ ਚ ਉਰੇ ਤਾਂ ਨਹੀਂ ਟਾਈਟ ਹੁੰਦੀ ਹੈਗੀ, ਤੇ ਉਰੇ ਤਾਂ ਵਧੀਆ ਰਹਿੰਦੀ ਹੈ।
ਠੀਕ ਹੈ, ਠੀਕ ਹੈ,
ਬਾਕੀ ਸਿਰੇ ਵੀ ਜਦੋਂ ਆਪਾਂ ਪਟਾਈ ਵੇਲੇ ਨਾ, ਪਟਾਈ ਵੇਲੇ ਪਾਣੀ ਨਾ ਇੱਕ ਦੂਜੀ ਕੈਰੀ 'ਚ ਪਵੇ ਜਦੋਂ ਇੰਨਾ।
ਹਾਂ ਠੀਕ ਹੈ। ਜ਼ਿਆਦਾ ਟਾਈਮ ਪਾਣੀ ਨਾ ਟੁੱਟੇ, ਉਦੋਂ
ਹਾਂ, ਵੀ ਕਿਹੜੀ ਕੈਰੀ ਪੱਟਣੀ ਹੈ ਉਸੇ ਨੂੰ ਪਾਣੀ ਦੀ ਭਰੋ ਤੇ ਦੂਜਾ ਬੰਦ ਸੁਕਾ ਕੇ ਰੱਖੋ।
ਪਹਿਲਾਂ ਸੁੱਕੀ ਹੋਵੇ। ਉਹ ਦੋ ਦਿਨ ਸੁਕਾ ਕੇ ਰੱਖੋ।
ਪੰਜ ਛੇ ਦਿਨ ਪਹਿਲਾਂ ਪਾਣੀ ਬੰਦ ਕਰ ਦੇ ਦੂਜੇ ਕੈਰੀ ਦਾ।
ਅਸਲ ਦੇ ਵਿੱਚ ਜਦੋਂ ਪਿੱਛੋਂ ਆ ਕੇ ਪਾਣੀ ਕਰੀਆਂ ਟੁੱਟਦਾ ਰਹਿੰਦਾ, ਤਾਂ ਕਰਕੇ ਪਨੀਰੀ ਟਾਈਟ ਹੋ ਜਾਂਦੀ ਹੈ।
ਤੇ ਹਾਂ, ਉਹ ਤਾਂ ਵੀ ਟਾਈਟ ਹੋ ਜਾਂਦੀ ਪਨੀਰੀ। ਹਾਂ ਹੈਂ।
ਤੇ ਅਸਲ ਦੇ ਵਿੱਚ ਆਪਾਂ ਸ਼ੁਰੂ ਤੋਂ ਇਸ ਵਾਰ ਦੇਖਦੇ ਸੀ ਨਾ, ਕਈ ਕਿਸਾਨ ਭਰਾ ਦੁਬਿਧਾ ਦੇ ਵਿੱਚ ਸੀਗੇ ਵੀ ਬਾਸਪਤੀ ਜ਼ਿਆਦਾ ਲਾਈਏ ਜਾਂ ਪਰਮਲ ਲਾਈਏ।
ਹੂੰ
ਜਿਵੇਂ ਆਪਣੀ ਪੰਜਾਬ ਸਰਕਾਰ ਨੇ ਕਰਿਆ ਸੀਗਾ ਵੀ ਐਤਕੀ ਇਸ ਵਾਰ ਅਸੀਂ ਊਸ਼ਾ ਝੋਨੇ ਦੀ ਨਹੀਂ ਖਰੀਦ ਨਹੀਂ ਕਰਾਂਗੇ ਹਨਾ। ਜਿਵੇਂ ਤੁਸੀਂ ਪਹਿਲਾਂ ਊਸ਼ਾ ਝੋਨੇ ਦੇ ਬਹੁਤ ਫੈਨ ਸੀਗੇ, ਮੈਂ ਪਿੱਛੇ ਦੇਖਦਾ ਰਿਹਾ ਤੁਸੀਂ ਊਸ਼ਾ ਝੋਨਾ ਬੀਜਦੇ।
ਹੂੰ
ਇਸ ਵਾਰ ਤੁਸੀਂ ਊਸ਼ਾ ਝੋਨੇ ਦੀ ਬਿਜਾਈ ਪਨੀਰੀ ਕੀਤੀ ਹੈ ਜਾਂ ਨਹੀਂ ਕੀਤੀ?
ਬਾ ਮਾੜੀ ਮੋਟੀ ਕੀਤੀ ਐ, ਨਾ ਕਰਨਾ ਵਰਗੀ ਹੈ ਬਸ। ਵੀ ਬਨਾਸਪਤੀ ਦੀ ਕੁਛ ਹੁਣ ਕਰ ਦਾਂਗੇ, ਕੁਛ ਫੇਰ ਹੋ ਜੂ ਮੂੰਗੀ ਵਾਲੇ ਚ।
ਬਾਸਪਤੀ ਦੀ ਕਾਰਨ ਅਸਲ ਦੇ ਵਿੱਚ ਵੀ ਊਸ਼ਾ ਦੀ ਬਿਜਾਈ ਘੱਟ ਕਿਉਂ ਕੀਤੀ?
ਤੇ ਆਮ ਤਾਂ ਕੋਈ ਕੋਈ ਵਿੱਚ ਕਈ ਨਾ ਸਰਕਾਰ ਚੱਕਦੀ ਨਹੀਂ ਹੁਣ।
ਠੀਕ ਹੈ, ਉਸ ਕਰਕੇ
ਔਰ ਹੁਣ ਬੀ ਦੇਖ ਲਓ, ਬੀਆਂ ਦੀ ਜਮਾ ਬਲੈਕ ਹੀ ਹੋ ਗਈ ਸੀ, ਢਾਈ ਤਿੰਨ ਤਿੰਨ ਸੌ ਨੂੰ ਬੀ ਹੋ ਗਿਆ।
ਹਾਂ ਵੀ ਮਿਲ ਹੀ ਨਹੀਂ ਮਿਲ ਹੀ ਨਹੀਂ ਰਿਹਾ ਸੀਗਾ।
ਔਰ ਢਾਈ ਤਿੰਨ ਸੌ ਦਾ ਹਿਸਾਬ ਹੋ ਗਿਆ ਹੈ।
ਦੋ ਸੌ ਬਾਰਾਂ ਹੋ ਗਿਆ, ਊਸ਼ਾ ਹੋ ਗਈ।
ਔਰ ਹੁਣ ਆਪਣਾ ਝੋਨਾ ਤਾਂ ਉਦੋਂ ਵੀਹ ਬਾਈ ਰੁਪਏ ਵੀ ਨਹੀਂ ਚੱਕਦੇ, ਹੁਣ ਤਿੰਨ ਤਿੰਨ ਸੌ ਨੂੰ ਕਿਲੋ ਹੋ ਗਿਆ।
ਹਾਂ, ਹੁਣ ਤਾਂ ਤਿੰਨ ਤਿੰਨ ਸੌ ਕਿਲੋ ਹੋਇਆ ਪਿਆ।
ਔਰ ਹੈ ਤੇ ਹਾਂ, ਪੰਜਾਬ ਦੇ ਵਿੱਚ ਤਾਂ ਮਿਲਿਆ ਨਹੀਂ ਹੈਗਾ।
ਬਾਕੀ ਊਸ਼ਾ ਦਾ ਬੀਜ ਤਾਂ ਆਪਣੇ ਪੰਜਾਬ ਦੇ ਵਿੱਚ ਮਿਲੇ ਨਹੀਂ। ਕਈ ਕਿਸਾਨ ਭਰਾਵਾਂ ਦੇ ਫੋਨ ਆਏ ਸੀ, ਆਪਾਂ ਜਿਵੇਂ ਬਾਰਡਰ ਏਰੀਏ ਤੇ ਰਹਿੰਦੇ ਆ, ਵੀ ਹਰਿਆਣੇ ਚੋਂ ਪਤਾ ਕਰਕੇ ਦੇ ਦਿਓ ਨਾ।
ਹਾਂ ਹਾਂ
ਹਰਿਆਣੇ ਚੋਂ ਕਈ ਏਰੀਏ ਚੋਂ ਕਿਸੇ ਕਿਸੇ ਦੁਕਾਨ ਤੋਂ ਵੀ ਬਹੁਤ ਹੀ ਮਹਿੰਗਾ ਮਹਿੰਗੇ ਰਿਹਾ, ਢਾਈ ਸੌ।
ਬਾਈ, ਢਾਈ ਸੌ ਤੋਂ ਘੱਟ ਕਿਸੇ ਦਾ ਵੀ ਨਹੀਂ ਮਿਲਿਆ, ਢਾਈ ਢਾਈ ਸੌ ਤੋਂ ਘੱਟ।
ਹਾਂ, ਔਰ ਜਿਵੇਂ ਆਪਣੀ ਪੰਜਾਬ ਸਰਕਾਰ ਕਹੀ ਸੀ
ਤੇ ਕੋਈ ਹਿਸਾਬ ਜਿਹਾ ਤਾਂ ਆਇਆ ਨਹੀਂ, ਉਹ ਰਲਵੇਂ ਮਿਲਵੇਂ ਸਿੱਟ ਤੇ ਚਲਾਈ ਜੀ, ਚਲਾ ਦਾਂਗੇ, ਲਾ ਦਾਂਗੇ ਵਿੱਚ ਹੀ।
ਵੀ ਹਜੇ ਤੱਕ ਵੀ ਵੀ ਆਪਾਂ ਦੁਬਿਧਾ ਦੇ ਵਿੱਚ ਹੈ ਵੀ ਆਪਾਂ ਬਾਸਪਤੀ ਜ਼ਿਆਦਾ ਲਾਵਾਂਗੇ, ਪਰਮਲ ਜ਼ਿਆਦਾ ਲਾਵਾਂਗੇ।
ਔਰ ਹਾਂ, ਵੀ ਹਜੇ ਐ ਵੀ ਬਾਸਮਤੀ ਵੀ ਪਨੀਰ ਸਾਰੀਆਂ ਬੀਜਤੀਆਂ ਤੇ ਨਾ ਛੱਬੀ ਦੀ ਨਹੀਂ ਹਜੇ ਕਰੀ, ਛੱਬੀ ਦੀ ਹਜੇ ਟਾਈਮ ਨਹੀਂ ਆਇਆ।
ਪਨੀਰੀਆਂ ਸਾਰੀਆਂ ਬੀਜਤੀਆਂ, ਪਨੀਰੀਆਂ ਸਾਰੀਆਂ ਬੀਜਤੀਆਂ। ਛੱਬੀ ਝੋਨੇ ਦੀ ਬਿਜਾਈ ਵੀ ਕੀਤੀ ਹੈ ਪੀ ਆਰ ਇੱਕ ਸੌ ਛੱਬੀ? ਛੱਬੀ ਦੀ ਨਹੀਂ ਕੀਤੀ, ਹਜੇ ਲੇਟ ਬਿਜਾਈ ਕਰੋਗੇ? ਕਰੋਗੇ ਜ਼ਰੂਰ।
ਹਾਂ ਹਾਂ ਕਰਾਂਗੇ ਬਸ, ਉਹਦੀ ਹਜੇ ਦਸ ਦਿਨਾਂ ਨੂੰ ਪੂਰੀ ਲੱਗੂ ਤੇ ਛੱਬੀ ਦੀ।
ਠੀਕ ਹੈ।
ਹੋਰ ਉਹ ਗੇਤਾ ਹੁੰਦਾ ਨਹੀਂ ਫਿਰ।
ਜ਼ਿਆਦਾ ਅਗੇਤੇ ਝੋਨੇ ਦੀ ਬਿਜਾਈ ਕਰਨੀ ਹੈ ਕਿ ਜ਼ਿਆਦਾ ਥੋੜੀ ਮੂੰਗੀ ਦੀ ਬਿਜਾਈ ਕੀਤੀ ਹੋਈ ਹੈ?
ਮੂੰਗੀ ਵੱਧ ਹੈ ਮੇਰੇ ਕੋਲ, ਮੂੰਗੀ ਦੀ ਬਿਜਾਈ ਜ਼ਿਆਦਾ ਆ, ਗੇਤਾ ਝੋਨਾ ਦਸ ਬਾਰਾਂ ਕਿੱਲੀ ਹੈ।
ਮੂੰਗੀ ਦੀ ਬਿਜਾਈ ਜ਼ਿਆਦਾ ਕੀਤੀ ਹੈ। ਓਕੇ, ਗੇਤਾ ਘੱਟ ਹੈ।
ਹਾਂ ਹਾਂ,
ਜਿਹੜੀ ਉਹ ਵਾਲੀ ਪਨੀਰੀ ਆਪਣੀ ਵਧੀਆ ਹਰੀ ਤਿਆਰ ਹੋਈ ਖੜੀ ਹੈ, ਉਹ ਕਿਹੜੀ ਵੈਰਾਈਟੀ ਬੀਜੀ ਹੋਈ ਹੈ?
ਉਹਦਾ ਵਿੱਚ ਹੀ ਤਾਂ ਪੈਂਹਠ ਹੈ, ਉੱਚਾ ਪੈਂਹਠ ਆ, ਤੇ ਵਿੱਚ ਹੀ ਪੰਦਰਾਂ ਸੌ ਨੌ ਹੈ।
ਪੂਸਾ ਪੈਂਹਠ ਹੋ ਗਿਆ। ਠੀਕ ਹੈ। ਪੰਦਰਾਂ ਸੌ ਨੌ, ਕੁਛ ਪੰਦਰਾਂ ਸੌ ਨੌ ਗੇਤੀ ਲਗਾ ਲਓ।
ਕੁਛ ਗੇਤੀ ਲਾ ਦਾਂਗੇ, ਕੁਛ ਸਿੱਟਿਆ, ਕੋਈ ਹਿਸਾਬ ਜਿਹਾ ਨਹੀਂ ਆ ਰਿਹਾ ਵੀ ਚੱਲ ਕਿਵੇਂ ਜੇ ਬੀਜ ਆ ਪਿਆ ਸੀ ਕੋਲੇ ਉਵੇਂ ਛਿੜਦਾ ਸਿੱਟਾ ਜਿਹਾ ਦੇਤਾ।
ਠੀਕ ਹੈ। ਇੱਕ ਵਾਰੀ ਪਨੀਰੀ ਸਾਰੀ ਬੀਜ,
ਹੈਂ, ਸਾਰੇ ਤਰ੍ਹਾਂ ਦੇ ਬੀਜ ਤੇ ਇੱਕ ਵਾਰੀ ਤਾਂ।
ਸਾਰੇ ਤਰ੍ਹਾਂ ਦੀਆਂ ਪਨੀਰੀਆਂ ਬੀਜਤੀਆਂ ਵੀ ਜਿਵੇਂ ਲਗਭਗ ਅੱਜ ਤੋਂ ਮਹੀਨੇ ਨੂੰ ਕੋਈ ਮਾਹੌਲ ਬਣੂਗਾ, ਉਸ ਦੇ ਅਕੋਰਡਿੰਗ ਦੇਖਦੇ ਹੋਏ ਉਹਦੀ ਬਿਜਾਈ ਆਪਾਂ ਹਿਸਾਬ ਜਿਹਾ ਲੱਗ ਜੂ।
ਹੂੰ ਹਾਂ, ਉਸ ਦੇ ਹਿਸਾਬ ਜਿਹਾ ਲੱਗ ਜੂ, ਉਹ ਲਾ ਲਾਂਗੇ ਹੁਣ ਵਿੱਚੋਂ। ਹੈਂ, ਹੋਰ
ਠੀਕ ਹੈ, ਠੀਕ ਹੈ। ਹੋਰ ਕੋਈ ਪਨੀਰੀ ਨੂੰ ਪੀਲੀ ਹੋਣ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਉੱਥੇ?
ਨਾ ਬਾਈ, ਪੀਲੀ ਆਉਣ ਦੇ ਆਪਣੇ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ।
ਹਾਂ, ਮੈਂ ਪਿਛਲੇ ਸਾਲਾਂ 'ਚ ਦੇਖਦਾ ਵੀ ਤੇਰੇ ਪਨੀਰੀ ਬਹੁਤ ਟੌਪ ਦੀ ਹੁੰਦੀ ਹੈ।
ਹਾਂ ਹਾਂ, ਕੋਈ ਨਾ ਨਾ ਨਾ, ਉਰੇ ਆਪਾਂ ਤਾਂ ਕਿਤੇ ਇਹੋ ਜਿਹਾ ਕੁਝ ਕਰਿਆ ਨਹੀਂ, ਆਪਾਂ ਰੇਹ ਕੂੜਾ ਵੀ ਨਹੀਂ ਪਾਉਂਦੇ ਇਹ 'ਚ ਇੰਨਾ।
ਕਈ ਬਹੁਤ ਸਪਰੇਆਂ ਕਰਦੇ ਨੇ ਪੀਲੀ ਤੋਂ, ਆਪਾਂ ਤਾਂ ਠੀਕ ਹੈ।
ਠੀਕ ਹੈ।
ਹੋਰ ਇੱਕ ਅੱਧੇ ਵਾਰੀ ਯੂਰੀਆ ਪਾਵਾਂਗੇ ਮਾੜੀ ਮੋਟੀ ਬਸ, ਉਹਦੇ ਵਾਂਗੂ ਹੋ ਜਾਂਦੇ।
ਹਾਂ, ਵਧੀਆ। ਮੈਂ ਹਰ ਸਾਲ ਹੀ ਦੇਖਦਾ ਤੇਰੀ ਪਨੀਰੀ ਬਹੁਤ ਵਧੀਆ ਹੁੰਦੀ ਹੈ।
ਹੂੰ
ਕਿੰਨਾ ਬੀਜ ਪਾ ਦੇਣੇ ਇੱਕ ਮਰਲੇ ਦਾ?
ਮਰਲੇ ਦਾ ਹੁਣ ਸ਼ਰਮਾ ਵਿੱਚ ਤਾਂ ਭਾਈ ਬਨਸਪਤੀ ਦਾ ਤਾਂ ਦੋ ਢਾਈ ਕਿੱਲੋ ਪੈ ਜਾਂਦਾ
ਠੀਕ ਹੈ।
ਤੇ ਕਿਵੇਂ ਪਰਮਲ ਹੋ ਗਿਆ, ਪਰਮਲ ਦਾ ਤਿੰਨ ਸਾਢੇ ਤਿੰਨ ਕਿੱਲੋ
ਹਾਂ, ਮੈਂ ਇਹੀ ਦੇਖਦਾ ਨਾ ਹਰ ਸਾਲ, ਜਿਵੇਂ ਕਹਿੰਦੇ ਨੇ ਵੀ ਦੋ ਜਾਂ ਹੱਦ ਢਾਈ ਕਿਲੋ ਪਾਉਣਾ ਪਾਉਣਾ ਚਾਹੀਦਾ, ਪਰ ਤੂੰ ਹਰ ਵਾਰ ਬੀਜ ਵੱਧ ਪਾਉਣਾ ਹੁੰਦਾ, ਪਰ ਤੇਰੀ ਫਿਰ ਵੀ ਪਨੀਰੀ ਬਹੁਤ ਟੌਪ ਦੀ ਹੁੰਦੀ ਹੈ।
ਵਿੱਚ। ਹਾਂ,
ਕਈ ਕਹਿੰਦੇ ਬੀਜ ਵੱਧ ਨਹੀਂ ਪਾਉਣਾ ਚਾਹੀਦਾ, ਬੀਜ ਘੱਟ ਉੱਗਦਾ, ਬੀਜ ਘੱਟ ਉੱਗਦਾ।
ਬੀਆਂ ਦੀ ਉੱਗਣ ਸ਼ਕਤੀ ਨਹੀਂ ਹੈਗੀ ਬੀਆਂ ਦੀ, ਬੀ ਘੱਟ ਉੱਗਦਾ।
ਫਿਰ ਜਦੋਂ ਆਪਾਂ ਉਹ ਵਿਰਲੀ ਰਹਿ ਜਾਂਦੀ ਹੈ, ਉਹ ਫਿਰ ਵੱਧਦੀ ਵੀ ਨਹੀਂ ਪਨੀਰੀ, ਛੋਟੀ ਛੋਟੀ ਉੱਥੇ ਹੀ ਰਹੀ ਜਾਂਦੀ ਹੈ।
ਹਾਂ, ਅਸੀਂ ਇਹਦਾ ਅਠਾਰਾਂ ਸੰਤਾਲੀ ਬੀਜੀ ਸੀ ਉੱਥੇ ਮੈਂ, ਪਰ ਕੋਈ ਥਾਂ ਜਗ੍ਹਾ ਘੱਟ ਸੀ, ਮੰਨ ਲਾ ਮੈਂ ਥੋੜੇ ਜਗ੍ਹਾ 'ਚ ਕੁਆਟਲ ਵੀ ਪਾਤਾ, ਪੰਜ ਛੇ ਕਿਲੋ ਮਰਲੇ ਦਾ ਬੀ ਆ ਗਿਆ ਤੇ ਪਨੀਰੀ ਫੇਰ ਵੀ ਬੱਤ ਦੀ ਉੱਗਰੀ।
ਠੀਕ ਹੈ। ਓਕੇ। ਠੀਕ ਹੈ। ਓਕੇ। ਠੀਕ ਹੈ। ਹਾਂ, ਮੈਂ ਦੇਖਦਾ ਨਾ ਆਇਆ ਤੇਰਾ, ਕਈ ਵਾਰੀ ਮੈਂ ਦੇਖਿਆ ਤੂੰ ਪੰਜ ਕਿਲੋ ਬੀਜ ਪਾ ਦਿੰਦਾ, ਫਿਰ ਵੀ ਪਨੀਰੀ ਬਹੁਤ ਵਧੀਆ ਹੁੰਦੀ ਹੈ।
ਹੋਰ ਹੈਂ, ਹਾਂ, ਫੇਰ ਵੀ ਬੱਤ ਦੀ ਉੱਗਰਦੀ ਹੈ ਵੀ ਆਪਣਾ ਬਹੁਤ ਰੱਖਦਾ ਬਾਣਾ।
ਅਸਲ ਦੇ ਵਿੱਚ
ਅਠਾਰਾਂ ਸੰਤਾਲੀ ਥੋੜ੍ਹੀ ਜ਼ਿਆਦਾ ਜਰਮੀਨੇਸ਼ਨ ਘੱਟ ਕਰਦੀ ਹੈ,
ਹਾਂ, ਜਰਮੀਨੇਸ਼ਨ ਘੱਟ ਵੀ ਕਰਦੇ ਅਠਾਰਾਂ ਸੰਤਾਲੀ, ਹੂੰ ਉਹਦੀ ਘੱਟ ਹੈ।
ਅਠਾਰਾਂ ਸੰਤਾਲੀ ਦੀ ਘੱਟ ਹੈ, ਬਾਕੀ ਜ਼ਿਆਦਾਤਰ ਬਹੁਤ ਬੀਜਾਂ ਦੀ ਜਰਮੀਨੇਸ਼ਨ ਘੱਟ ਗਈ।
ਹਾਂ, ਬਾਕੀ ਸਿਰੇ ਕਿਹੜੀ ਹੁਣ ਬਾਹਲੀ ਬਿਰਲੀ ਰਹਿ ਗਈ, ਉਹ ਬੂਟਾ ਜਿਹਾ ਮਾਰ ਜਾਂਦੀ ਨਾ ਪੱਟੀ
ਮਾਰ ਜਾਂਦੇ।
ਹਾਂ, ਫਿਰ ਪੱਟੀ ਉਹ ਪੱਟਣ ਦੇ ਵਿੱਚ ਵੀ ਟਾਈਟ ਹੋ ਜਾਂਦੇ।
ਜਾਵੇ, ਉਹ ਉਹ ਵੀ ਪੱਟਣ ਦੇ ਵਿੱਚ ਵੀ ਟਾਈਟ ਹੋ ਜਾਂਦੀ, ਉਹ ਪਨੀਰ ਵੀ ਟਾਈਟ ਹੋ ਜਾਂਦੀ ਪੱਟਣ 'ਚ। ਹੈਂ,
ਜਿਵੇਂ ਕਈ ਪਨੀਰੀਆਂ ਦੇ ਵਿੱਚ ਨਾ ਨਦੀਨ ਉੱਗ ਪੈਂਦੇ ਨੇ ਨਾ, ਚਲੋ ਤਾਂ ਉਹ ਵੀ ਜ਼ਮੀਨ ਜ਼ਮੀਨ ਦੀ ਗੱਲ ਹੁੰਦੀ ਹੈ, ਕਿਸੇ 'ਚ ਘੱਟ ਹੁੰਦੇ, ਕਿਸੇ 'ਚ ਵੱਧ ਹੁੰਦੇ ਆ।
ਹਾਂ,
ਤੁਸੀਂ ਜਿਵੇਂ ਉਹ ਨਦੀਨਾਂ ਵਾਲੀ ਸਪਰੇਅ ਪਨੀਰੀ ਉੱਗਣ ਤੋਂ ਬਾਅਦ ਉੱਪਰੋਂ ਕਰਦੇ ਹੋ ਕਿ ਪਹਿਲਾਂ ਹੀ ਪਾ ਦਿੰਦੇ ਹੋ?
ਇਹ ਸ਼ਰਮਾ ਇੱਕ ਬਹਿਰ ਦੀ ਆਉਂਦੀ ਹੈ ਪੁੜੀ ਜੀ, ਉਹ ਅਸੀਂ ਪਹਿਲਾਂ ਵੀ ਪਾਉਣੇ ਆ ਤੇ ਉੱਤੇ ਵੀ ਕਰਦੇ ਆ।
ਅੱਛਾ, ਠੀਕ ਹੈ।
ਜੇ ਸ਼ੱਕ ਪਿਆ ਵੀ ਵਿੱਚ ਮਾੜਾ ਮੋਟਾ ਨਾ, ਸੇਮ ਨਹੀਂ ਹੁੰਦੀ, ਉਹ ਉੱਤੇ ਕਰਨ ਵਾਲੀ ਹੋਰ ਹੈ, ਉਹ ਨਿੰਮੀ ਗੋਲਡ ਹੈ, ਨੋਰਮਲ ਗੋਲਡ ਹੁੰਦੀ ਹੈ ਉਹ, ਉਹ ਦਵਾਈ ਉੱਤੇ ਕਰ ਦਿੰਦੇ ਆ।
ਉਹ ਉਹੀ ਸੇਮ ਸੇਮ ਹੀ ਦਵਾਈ ਦਵਾ ਅਲੱਗ ਅਲੱਗ, ਉਹ ਅਲੱਗ ਹੋ ਗਈ। ਠੀਕ ਆ, ਨੋਮੀਨੋ ਗੋਲਡ ਹੀ ਹੋਣੀ। ਠੀਕ ਹੈ।
ਬਾਕੀ ਜਿਹੜੇ ਹੋਰ ਲਾਓ ਸਾਹਿਬ ਵੀ ਹੁਣ ਆਪਣੇ ਕੋਲੇ ਵੀ ਤਿੰਨ ਕਨਾਲਾਂ ਪੂਈ ਦੀਆਂ ਹੋ ਗਈਆਂ, ਜੇ ਆਪਾਂ ਇਹੀ ਵੀ ਸਾਂਭ ਸਕਾਂਗੇ ਮੁੜ ਕੇ ਪੱਚੀ ਤੀਹ ਕਿੱਲਿਆਂ ਗੇੜਾ ਦੇਣਾ ਸੌਖਾ ਪੈਗਾ ਹੈ।
ਬਹੁਤ ਔਖਾ, ਉਹ ਵਿੱਚ ਬੂਟੇ ਬਹੁਤ ਜ਼ਿਆਦਾ ਲੱਗ ਜਾਂਦੇ ਨੇ।
ਜੇ ਹੁਣ ਬੂਟੇ ਲੱਗਦੇ ਨੇ ਵਿੱਚ ਜਿਹੜੇ ਪੋਈ ਚ ਹੋ ਗਏ ਉਹੀ ਲੱਗਣਗੇ ਆਪਣੇ ਬਾਣਾ ਚ, ਉੱਗਦਾ ਤਾਂ ਹੈ ਨਹੀਂ ਬੂਟਾ ਕੋਈ।
ਹਾਂ, ਨਵਾਂ ਤਾਂ ਨਹੀਂ ਕੋਈ ਆਪਣੇ ਘਾਹ ਹੁੰਦਾ।
ਹਾਂ, ਜੇ ਹੁਣ ਇਹ ਤਿੰਨ ਕਨਾਲਾਂ ਦੀ ਆਪਾਂ ਦੇਖਭਾਲ ਕਰ ਲਾਂਗੇ, ਚੱਲ ਇੱਕ ਵਾਰੀ ਵਿੱਚ ਸਿੱਟ ਦਾਂਗੇ ਦਵਾਈ, ਇੱਕ ਵਾਰੀ ਉੱਤੇ ਕਰ ਦਾਂਗੇ ਲਾਉਣ ਤੋਂ ਪਹਿਲਾਂ।
ਜਿਹੜੀ ਆਪਾਂ ਵਿੱਚ ਸੁੱਟਦੇ ਹਾਂ ਕੋਈ ਉਹ ਪਨੀਰੀ ਉੱਗਣ ਚ ਧੱਕਾ ਤਾਂ ਨਹੀਂ ਲਾਉਂਦੇ?
ਨਾ ਨਾ ਨਾ, ਕੋਈ ਧੱਕਾ ਨਹੀਂ ਲਾਉਂਦੇ, ਸਤਾਈ ਵਾਰ ਪਾਉਣੇ ਵਿੱਚ।
ਠੀਕ ਹੈ। ਜੇ ਉੱਪਰ ਸ਼ੱਕ ਹੋਵੇ ਤਾਂ ਫਿਰ ਉੱਪਰ ਸਪਰੇਅ ਕਰ ਦਿੰਦੇ ਹੋ, ਕਿਉਂਕਿ ਪੱਕਾ ਕਰ ਹੀ ਦਿੰਦੇ ਹੋ?
ਹਾਂ ਹਾਂ, ਜੇ ਹੁਣ ਨਾ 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 ਜੇ ਸ਼ੱਕ ਹੋਇਆ ਫਿਰ ਤਾਂ ਕਰ ਦਾਂਗੇ, ਇਹਦੀ ਲੋੜ ਵੀ ਨਹੀਂ ਪੈਂਦੀ।
ਫਿਰ ਕਰ ਦਿੰਦੇ ਹੋ।
ਠੀਕ।
ਤੇ ਬਾਕੀ ਸਰ ਇਹ ਵੀ ਆਪਾਂ ਜੇ ਪਨੀਰੀ ਸਾਂਭ ਲਾਂਗੇ, ਦੋ ਤਿੰਨ ਕਨਾਲਾਂ ਦੀ ਹੈਗੀ ਆਪਣਾ ਕੋਲ, ਤਿੰਨ ਕਨਾਲਾਂ ਹੋਣ, ਚਾਰ ਹੋਣ ਭਾਵੇਂ ਦੀ ਪਨੀਰੀ ਦੀਆਂ, ਜੇ ਇਹ ਸਾਂਭ ਲਾਂਗੇ ਫਿਰ ਆਪਾਂ ਨੂੰ ਸਾਰੇ ਬਾਣ ਦੇ ਵਿੱਚ ਗੇੜਾ ਦੇਣ ਦੀ ਲੋੜ ਨਹੀਂ ਹੈਗੀ।
ਆਪਾਂ ਵੀ ਆਪਾਂ ਪੂਰੇ ਅੱਗੇ ਤਿੰਨ ਮਹੀਨੇ ਸੌਖੇ ਰਵਾਂਗੇ।
ਹਾਂ, ਸੌਖੇ ਰਹਾਂਗੇ।
ਹਾਂ, ਆਪਾਂ ਨੂੰ ਵਾਰੀ ਵਾਰੀ
ਬਾਕੀ ਸਰ ਹੁਣ ਵੀ ਆਪਾਂ ਸੌਖੇ ਆ, ਹੁਣ ਵਿਹਲੇ ਹੀ ਐ।
ਵਿਹਲੇ ਹੀ। ਹਾਂ
ਜੇ ਹੁਣ ਆਪਾਂ ਪਨੀਰੀ ਨਹੀਂ ਸਾਂਭ ਸਕਾਂਗੇ ਫਿਰ ਕਰਾਂਗੇ ਕੀ?
ਹਾਂ, ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ ਵੀ ਨਦੀਨ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਹਾਂ, ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ ਹੁਣ। ਜੇ ਆਪਾਂ ਹੁਣ ਤਾਂ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਫਿਰ ਉਦੋਂ ਤਾਂ ਝੋਨਾ ਦੇ ਵਿੱਚ ਕਿਹੜਾ ਕੱਢਣਾ ਸੌਖਾ ਪਿਆ।
ਠੀਕ। ਇੱਕ ਤਾਂ ਕੋਈ ਹੋਰ ਇਹਨੂੰ ਮਤਲਬ ਤਾਕਤ ਵਾਸਤੇ ਕੁਛ ਅਲੱਗ ਸਪਰੇਆਂ ਕਰਦੇ ਹੋ?
ਹਾਂ,
ਮਤਲਬ ਕਈ ਯੂਰੀਆ ਵੱਧ ਪਾਉਣੇ ਆ ਜਾਂ ਕਿੰਨੇ ਕੁ ਵਾਰੀ ਯੂਰੀਆ ਦੇ ਦਿੰਦੇ ਹੋ?
ਨਾ ਨਾ, ਯੂਰੀਆ ਬਸ ਵੱਧ ਤੋਂ ਵੱਧ ਦੋ ਵਾਰੀ ਦੇਵਾਂਗੇ ਇਹਨੂੰ ਪਨੀਰੀ ਨੂੰ, ਪੱਚੀ ਕੁ ਦਿਨਾਂ ਚ, ਤੀਹ ਦਿਨਾਂ ਚ ਤਿਆਰ ਹੋ ਜਾਂਦੀ ਹੈ।
ਕਈ ਆਪਾਂ ਨਾ ਯੂਰੀਆ ਜਾਂ ਕੋਈ ਹੋਰ ਖਾਦਾਂ ਪਾ ਕੇ ਪਨੀਰੀਆਂ ਜਲਦੀ ਤਿਆਰ ਕਰ ਲੈਂਦੇ ਆ, ਪਰ ਉਹ ਜਲਦੀ ਮੱਚਦੀਆਂ ਜ਼ਿਆਦੀਆਂ ਨੇ, ਉਹ ਸੋਹਲ ਜ਼ਿਆਦੀ ਹੋ ਜਾਂਦੀ ਪਨੀਰੀ।
ਉਹ ਫਿਰ ਸੋਲ ਰਹਿੰਦੀ ਹੈ। ਹਾਂ, ਸੋਲ ਰਹਿੰਦੀ ਹੈ, ਹਾਲ ਫੱਟੀ ਨਹੀਂ ਬਣਦੀ ਪਨੀਰੀ ਦੀ।
ਬਿਲਕੁਲ।
ਹਾਂ
ਵੀ ਪਨੀਰੀ ਥੋੜੀ ਜੀ ਪੀਲਕ ਜੀ ਚ ਹੋਵੇ, ਬਾਹਲੀ ਕੱਚੀ ਵੀ ਨਹੀਂ ਹੋਣੀ ਚਾਹੀਦੀ, ਉਹ ਮੱਚਦੀ ਹੈ ਜਦੋਂ ਹਾਂ ਉਸ ਟਾਈਮ ਮਤਲਬ ਜੇ ਜ਼ਿਆਦਾ ਗਰਮੀ ਪੈ ਗਈ ਤਾਂ ਪਨੀਰੀ ਮੱਚਣ ਦੀ ਜ਼ਿਆਦਾ ਪ੍ਰੋਬਲਮ ਆਊਗੀ।
ਹਾਂ, ਉਹ ਮੱਚਦੀ ਹੈ। ਹਾਂ, ਜ਼ਿਆਦੇ ਆਉਂਦੀ ਹੈ, ਪੂਰੀ ਜ਼ਿਆਦੇ ਆਉਂਦੀ ਹੈ। ਬਾਕੀ ਸਰ ਇਹ ਕਿਹੜੀ ਆਪਣੀ ਬਨਾਸਪਤੀ ਦੀ ਹੈ, ਇਹ ਤਾਂ ਪੱਚੀ ਦਿਨਾਂ ਚ ਤਿਆਰ ਹੋ ਜਾਂਦੀ ਆਪਣੇ ਵਾਹਣਾਂ ਚ।
ਹਾਂ, ਬਹੁਤ ਜਲਦੀ ਤਿਆਰ ਹੋ ਜਾਂਦੀ।
ਤੇ ਕਿਹੜੀ ਹੁਣ ਪਰਮਲ ਦੀ ਹੈ, ਉਹ ਤੀਹ ਦਿਨਾਂ ਤੋਂ ਲਾ ਕੇ ਪੈਂਤੀ ਦਿਨਾਂ ਚ ਹੋ ਜਾਂਦੀ ਹੈ।
ਅਸਲ ਦੇ ਵਿੱਚ ਪਨੀਰੀ ਵੀ ਜ਼ਮੀਨ ਤੇ ਹੀ ਡਿਪੈਂਡ ਹੈ।
ਤੇ ਹਾਂ,
ਜਿੱਥੇ ਚੰਗਾ ਪਾਣੀ ਤੇ ਚੰਗੀ ਜ਼ਮੀਨ ਹੈ, ਉੱਥੇ ਪਨੀਰੀ ਵੀ ਵਧੀਆ ਤੰਦਰੁਸਤ ਜਲਦੀ ਤਿਆਰ ਹੋ ਜਾਂਦੀ ਹੈ।
ਚੰਗੀ ਜ਼ਮੀਨ ਹੈ।
ਵੀ ਜਿੰਨੇ ਜਿੱਥੇ ਜ਼ਮੀਨਾਂ ਉਨੀਆਂ ਉਪਜਾਊ ਨਹੀਂ ਹੈਗੀਆਂ ਜਾਂ ਪਾਣੀ ਉਨੇ ਚੰਗੇ ਨਹੀਂ, ਉੱਥੇ ਬਹੁਤ ਖੇਚਲ ਹੈ, ਪਨੀਰੀ ਪੀਲੀ ਪਈ ਜਾਂਦੀ ਹੈ।
ਹਾਂ, ਖੇਚਲਾ ਵੀ ਘੱਟ ਭਾਲਦੀ ਹੈ।
ਵੀ ਆਪਣੇ ਖੇਤਾਂ ਦੇ ਵਿੱਚ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਨਾ ਹੀ ਤੁਸੀਂ ਕਦੇ ਸਵਾਹ ਪਾ ਕੇ ਬੀਜੀ, ਆਪਾਂ ਵੀ ਨਹੀਂ ਕਦੇ ਬੀਜੀ ਐਵੇਂ ਵੀ ਉੱਪਰ ਸਵਾਹ ਪਾਉਂਦੇ, ਉਹਦੇ ਨਾਲ ਪਨੀਰੀ ਪੋਲੀ ਦਾ ਉਹ ਵੀ ਕੋਈ ਕਾਰਨ ਨਹੀਂ ਹੈਗਾ ਵੀ ਉਹਦੇ ਨਾਲ ਪੋਲੀ ਰਹੂਗੀ, ਐਵੇਂ ਦੀ ਤਾਂ ਕੋਈ ਦਿੱਕਤ ਹੈ ਨਹੀਂ ਗੀ।
ਨਾ, ਹਾਂ, ਸਵਾਦ ਆ।
ਉਹਦਾ ਲਾਸਟ ਤੇ ਪਾਣੀ ਹੈ, ਜੇ ਆਪਾਂ ਪਾਣੀ ਵੱਧ ਲਾ ਤੇ ਤਾਂ ਪਨੀਰੀ ਜ਼ਿਆਦਾ ਟਾਈਟ ਹੋ ਜਾਊਗੀ।
ਹਾਂ
ਇਹ ਅੰਦਰ ਗੱਲ ਕਰਨੀ ਸੀ ਨਾ, ਕਈ ਕਿਸਾਨ ਭਰਾ ਪਨੀਰੀ ਨੂੰ ਭਿਉਂਦੇ ਨੇ, ਇੱਕ ਜਾਂ ਦੋ ਦਿਨ ਭਿਉਂ ਕੇ ਫਿਰ ਬੀਜਦੇ ਨੇ, ਹਨਾ।
ਹਾਂ,
ਕਈ ਸੁੱਕੇ ਦੀ ਬਿਜਾਈ ਕਰਦੇ। ਤੁਸੀਂ ਭਿਉਂ ਕੇ ਵੀ ਬੀਜਦੇ ਹੋ ਜਾਂ ਸੁੱਕੇ ਦੀ ਬਿਜਾਈ ਕਰਦੇ ਹੋ, ਜਾਂ ਕਿਹੜੀ ਵਧੀਆ?
ਨਾ ਅਸੀਂ ਭਿਉਂ ਅਸੀਂ ਭਿਉਂ ਕੇ ਬੀਜਦੇ ਆਂ।
ਅੱਛਾ,
ਭਿਉਂ ਕੇ ਹੈ ਤਾਂ ਬਿਜਾਈ ਤਾਂ ਵਧੀਆ, ਪਰ ਉਹ ਸ਼ਾਮ ਨੂੰ ਜਮਾ ਵੀ ਸ਼ਾਮ ਨੂੰ ਬੀਜਣੀ ਪਊਗੀ ਤੇ ਪ੍ਰਬੰਧ ਵੀ ਪਾਣੀ ਦਾ ਉੱਤੇ ਚਾਹੀਦਾ ਉਹਦੇ, ਕਦੋਂ ਬੀਜਣੀ ਆਪਾਂ।
ਓਕੇ। ਵੀ ਜਦੋਂ ਪ੍ਰਬੰਧ ਪਾਣੀ ਦਾ ਪੂਰਾ ਚਾਹੀਦਾ।
ਹਾਂ, ਛਿੱਟਾ ਦੇ ਲਿਆ।
ਬਾਈ ਚਾਂਸ ਆਪਾਂ ਛਿੱਟਾ ਦੇ ਲਿਆ, ਆਪਾਂ ਮੋਟਰ ਦੀ ਲਾਈਟ ਹੈਗੀ ਆ, ਆਪਾਂ ਛਿੱਟਾ ਦੇ ਲਿਆ, ਲਾਈਟ ਚਲੀ ਜਾਵੇ, ਮੰਨ ਕੇ ਚਲੋ ਦੋ ਚਾਰ ਘੰਟੇ ਲਾਈਟ ਨਾ ਆਵੇ, ਤਾਂ ਪਨੀਰੀ ਆਪਣੀ ਹੋ ਜੂਗੀ ਕਿ ਨਹੀਂ?
ਹਾਂ ਹਾਂ ਹਾਂ, ਨਹੀਂ ਜੇ ਸ਼ਾਮ ਨੂੰ ਆ ਜਮਾ ਦਿਨ ਛਿਪੀ ਸਿੱਟਤੀ ਫਿਰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਅਗਰ ਹੀਟ ਚ
ਜੇ ਮਾੜੀ ਮੋਟੀ ਹੀਟ ਚ ਆ ਗਈ ਜਾਂ ਤੜਕੇ ਸੁਬਾਹ ਬੀਜਤੀ ਆਪਾਂ ਵੀ ਉਦੋਂ ਬਾਅਦ ਲਾਈਟ ਵਗ ਗਈ, ਘੰਟਾ ਦੋ ਘੰਟੇ ਲੇਟ ਹੋ ਗਿਆ ਪਾਣੀ, ਫੇਰ ਨਹੀਂ ਉੱਗਦੀ ਹੈਗੀ ਉਹ।
ਠੀਕ ਨਹੀਂ ਉਗਦੀ। ਇੱਕ ਸਾਲ ਸ਼ਾਇਦ ਮੇਰੇ ਨਾਲ ਤੇਰੇ ਨਾਲ ਹੋਈ ਸੀ
ਫੇਰ ਤਾਂ ਉਹ ਹਾਂ, ਇੱਕ ਸਾਲ ਹੋਈ ਹੈ ਸਾਡੇ ਨਾਲ ਵੀ ਲਾਈਟ ਹੈਗੀ ਸੀ, ਚਲਾ ਕੇ ਦੇਖ ਲਈ ਮੋਟਰ ਤੇ ਮੁੜ ਕੇ ਲਾਈਟ ਗਈ ਭੱਜ, ਵੀ ਭਿਉਂਤਾ ਹੋਈ ਜੀ, ਛਿੱਟਾ ਦੇ ਬੈਠੇ, ਕਦੋਂ ਨੂੰ ਨਹਿਰ ਦਾ ਪਾਣੀ ਲਿਆਏ, ਉਦੋਂ ਨੂੰ ਘੰਟਾ ਟੱਪ ਗਿਆ, ਬਸ ਦਾਣਾ ਵੀ ਨਹੀਂ ਹਰਾ ਹੋਇਆ, ਇੱਕ ਦਾਣਾ ਵੀ ਨਹੀਂ ਹੋਇਆ, ਹੀਟ ਫੜ ਜਾਂਦਾ।
ਵੀ ਭਿਆਂਤਾ ਹੋਇਆ ਸੀਗਾ, ਘੰਟੇ 'ਚ ਹੀ ਇੱਕ ਦਾਣਾ ਨਹੀਂ ਹੋਇਆ, ਵੀ ਹੀਟ ਹੋ ਗਿਆ, ਧਰਤੀ ਗਰਮ ਸੀਗੀ।
ਹਾਂ, ਕਿਹੜਾ ਆਪਾਂ ਸੁੱਕਾ ਵੀ ਸੁੱਟਦੇ ਆ, ਸੁੱਕੇ ਦਾ ਕੋਈ ਚੱਕਰ ਵਾਲੀ ਗੱਲ ਭਾਵੇਂ ਦੁਪਹਿਰੇ ਸੁੱਟ ਦੋ, ਉਹਦਾ ਕੋਈ ਚੱਕਰ ਵਾਲੀ ਨਹੀਂ।
ਠੀਕ ਹੈ,
ਦੁਪਹਿਰੇ ਭਾਵੇਂ ਦੀ ਉਹਨੂੰ ਤਾਂ ਪਾਣੀ ਲਾ ਦੋ ਸੁੱਟ ਕੇ, ਉਹ ਉਗਰਿਆ ਹੁੰਦਾ।
ਠੀਕ। ਉਹ ਸੁੱਕੇ ਦੇ ਕੋਈ ਚੱਕਰ ਨਹੀਂ।
ਸੁੱਕੇ ਦਾ ਕੋਈ ਚੱਕਰ ਨਹੀਂ। ਭਿੱਜਿਆ ਵੀ ਵੀ ਉਹ ਐਂ ਵੀ ਇਕੱਠਾ ਨਹੀਂ ਹੁੰਦਾ ਕਿਆਰੀਆਂ 'ਚ ਵੀ ਉਹ।
ਠੀਕ। ਜਰਮੀਨੇਸ਼ਨ ਵੀ ਉਹਦੀ ਇੱਕ ਦਿਨ ਪਹਿਲਾਂ ਹੁੰਦੀ ਹੋਊਗੀ ਵੀ ਭਿਉਂਤਾ।
ਹਾਂ, ਇੱਕ ਤੇ ਦੋ ਦਿਨਾਂ ਦਾ ਫਰਕ ਪਾ ਜਾਂਦਾ ਦੋ।
ਹਾਂ, ਭਿਉਂਤਾ ਹੁੰਦਾ, ਉਹ ਪੋਲਾ ਪੋਲਾ ਹੋ ਜਾਂਦਾ।
ਹਾਂ, ਉਹਦਾ ਕਦੋਂ ਭਿਉਂਤਾ ਸਮਝ ਲਾ ਉਦੋਂ ਬੀਜ ਸੀ।
ਠੀਕ ਹੈ,
ਹਾਂ, ਉਹ ਆਪਾਂ ਦੋ ਦਿਨ ਬੀਜ ਭਿਉਂਵਾਂਗੇ, ਭਾਵੇਂ ਇੱਕ ਦਿਨ ਭਿਉਂਈਏ, ਕਿੱਦੇ ਉਹ ਪਾਣੀ 'ਚ ਸੁੱਟਤਾ, ਉਹ ਤਾਂ ਸਮਝ ਲੈ ਬੀਜ ਸੀ ਪਨੀਰੀ, ਉਹਦਾ ਬਿਜਾਈ ਹੋ ਗਈ, ਉਹਦਾ ਦਾਣਾ ਪੋਲਾ ਪੈਣ ਲੱਗ ਗਿਆ।
ਉਦੋਂ ਤੋਂ ਬਿਜਾਈ ਹੋ ਗਈ।
ਹਾਂ
ਕਿਸਾਨ ਦੋਸਤੋ, ਜਿਹਨੂੰ ਭਿਉਂਤੇ ਹੋਏ ਬੀਜ ਦਾ ਚੰਗਾ ਤਜਰਬਾ ਹੈ ਜਾਂ ਪਾਣੀ ਦਾ ਮੇਨ ਪ੍ਰਬੰਧ ਹੈਗਾ ਤਾਂ ਤੇ ਇੱਕ ਸ਼ਾਮ ਨੂੰ ਬਿਜਾਈ ਕਰਦਾ, ਉਹਦੇ ਲਈ ਤਾਂ ਭਿਉਂ ਕੇ ਬੀਜ ਸਹੀ ਹੈ।
ਹਾਂ, ਪਾਣੀ।
ਨਹੀਂ ਕਈ ਵਾਰੀ ਆਪਾਂ ਨੂੰ ਭਿਉਂਤਾ ਹੋਇਆ ਬੀਜ ਆਪਣੇ ਤੋਂ ਹੀਟ ਹੋ ਜਾਂਦਾ, ਇਹਦਾ ਵੀ ਖਾਸ ਧਿਆਨ ਰੱਖਣਾ ਚਾਹੀਦਾ। ਠੀਕ ਹੈ ਕਿਸਾਨ ਦੋਸਤੋ, ਜੇ ਆਪਾਂ ਮਤਲਬ ਝੋਨੇ ਦੀ ਫਸਲ ਸਭ ਤੋਂ ਜ਼ਰੂਰੀ ਪਹਿਲਾਂ ਉਹਦੀ ਪਨੀਰੀ ਹੁੰਦੀ ਹੈ, ਪਨੀਰੀ ਦਾ ਆਪਾਂ ਚੰਗੀ ਦੇਖਭਾਲ ਕਰਾਂਗੇ ਤਾਂ ਆਪਣਾ ਅੱਗੇ ਝੋਨੇ ਦੀ ਫਸਲ ਬਹੁਤ ਵਧੀਆ ਰਹੂਗੀ। ਉਹਦੇ 'ਚ ਨਦੀਨਾਂ ਦਾ ਧਿਆਨ ਰੱਖੋ, ਜ਼ਿਆਦੀਆਂ ਖਾਦਾਂ ਪਾ ਕੇ ਵੀ ਪਨੀਰੀ ਨਾ ਤਿਆਰ ਕਰੋ, ਪਨੀਰੀ ਜ਼ਿਆਦਾ ਸੋਹਲ ਹੋ ਜਾਂਦੀ ਹੈ ਤੇ ਫਿਰ ਉਹ ਪਨੀਰੀ ਜ਼ਿਆਦਾ ਮੱਚਣ ਦੀ ਪ੍ਰੋਬਲਮ ਆਉਂਦੀ ਹੈ ਜੇ ਗਰਮੀ ਜ਼ਿਆਦਾ ਹੁੰਦੀ ਹੈ। ਠੀਕ ਹੈ ਜੀ, ਧੰਨਵਾਦ।